ਵਾਹਿਗੁਰੂ ਸਾਹਿਬ ਜੀ। ਜਿਹ ਵਿਖਿਆ ਸਗਲੀ ਤਜੀ, ਲਿਓ ਭੇਖ ਬੈਰਾਗ। ਕਹੋ ਨਾਨਕ ਸੁਨ ਰੇ ਮਨਾ, ਤਿਹ ਨਰ ਮਾਥੈ ਭਾਗ। ਕਹੋ ਨਾਨਕ ਸੁਨ ਰੇ ਮਨਾ, ਤਿਹ ਨਰ ਮਾਥੈ ਭਾਗ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਪਾਵਨ ਪਵਿੱਤਰ ਚਰਨ ਕਮਲਾਂ ਦੇ ਅੰਦਰ ਜੁੜ ਬੈਠੇ ਗੁਰੂ ਪਿਆਰੇ ਸਤ ਸੰਗੀ ਜਨੋ, ਵੱਡ ਭਾਗੇ ਹੋ। ਧੰਨ ਗੁਰੂ ਤੇਗ ਬਹਾਦਰ ਜੀ ਮਹਾਰਾਜ ਸਤਿਗੁਰਾਂ ਦੇ ਪਾਵਨ ਪਵਿੱਤਰ ਸ਼ਲੋਕਾਂ ਦੀ ਆਪਾਂ ਸੰਖੇਪ ਤੇ ਸਰਲ ਰੂਪ ਵਿੱਚ ਲਗਾਤਾਰ ਵਿਚਾਰ ਕਰ ਰਹੇ ਹਾਂ। ਅੱਜ ਆਪ ਜੀਆਂ ਨੇ ਸ਼ਲੋਕ ਨੰਬਰ ਸਤਾਰਾਂ ਦਾ ਪਾਠ ਸਰਵਨ ਕੀਤਾ ਹੈ। ਇਹਦੀ ਆਪਾਂ ਸੰਖੇਪ ਜਿਹੀ ਵਿਚਾਰ ਕਰਨੀ ਏ। ਵਿਚਾਰਾਂ ਦੀ ਆਰੰਭਤਾ ਤੋਂ ਪਹਿਲੋਂ ਫਤਿਹ ਦੀ ਸਾਂਝ ਪਾਓ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਗੁਰੂ ਤੇਗ ਬਹਾਦਰ ਜੀ ਮਹਾਰਾਜ ਇਸ ਪਾਵਨ ਪਵਿੱਤਰ ਸ਼ਲੋਕ ਦੇ ਅੰਦਰ ਬਖਸ਼ਿਸ਼ ਕਰਦੇ ਨੇ ਕਿ ਜਿਸ ਵੀ ਜੀਵ ਨੇ, ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦਾ, ਕਿਸੇ ਦੇਸ਼ ਨਾਲ ਸੰਬੰਧ ਰੱਖਦਾ, ਕਿਸੇ ਵੀ ਕਿੱਤੇ ਨਾਲ ਸੰਬੰਧ ਰੱਖਦਾ, ਜਿਸ ਵੀ ਜੀਵ ਨੇ ਪਰਮਾਤਮਾ ਦੇ ਨਾਮ ਵਿੱਚ ਜੁੜ ਕੇ ਇਹ ਬਿਖ ਰੂਪੀ ਮਾਇਆ ਨੂੰ ਤਿਆਗ ਦਿੱਤਾ ਹੈ, ਇਹਦੇ ਮੋਹ ਨੂੰ ਛੱਡ ਦਿੱਤਾ ਹੈ, ਮਹਾਰਾਜ ਕਹਿਣ ਲੱਗੇ ਉਹਨੇ ਆਪਣੇ ਸਰੀਰ ਦੇ ਉੱਪਰ ਉਪਰਾਮਤਾ ਦਾ, ਨਿਰਲੇਪਤਾ ਦਾ ਭੇਖ ਧਾਰਨ ਕਰ ਲਿਆ। ਉਹਦੇ ਸਭ ਤੋਂ ਵੱਡੇ ਭਾਗ ਮੇਰਿਆ ਮਨਾ ਸੁਣ, ਉਹਦੇ ਸਭ ਤੋਂ ਵੱਡੇ ਤੇ ਚੰਗੇ ਭਾਗ ਨੇ। ਮਹਾਰਾਜ ਕਹਿਣ ਲੱਗੇ, ਜਿਹ ਵਿਖਿਆ ਸਗਲੀ ਤਜੀ, ਲਿਓ ਭੇਖ ਵੈਰਾਗ, ਕਹੋ ਨਾਨਕ ਸੁਨ ਰੇ ਮਨਾ, ਤਿਹ ਨਰ ਮਾਥੈ ਭਾਗ। ਆ ਹਿੰਦੁਸਤਾਨ ਦੀ ਧਰਤੀ ਤੇ ਨਾ ਤਿੰਨ ਸੌ ਤੋਂ ਵੱਧ ਧਰਮ ਦੱਸੇ ਜਾਂਦੇ ਨੇ ਵਿਦਵਾਨਾਂ ਦੁਆਰਾ, ਤੇ ਹਰ ਇੱਕ ਧਰਮ ਦਾ ਆਪਣਾ ਭੇਖ ਹੈ, ਆਪਣਾ ਲਿਬਾਸ ਹੈ, ਆਪਣੇ ਚਿੰਨ੍ਹ ਨੇ, ਆਪਣੀ ਪਹਿਚਾਣ ਹੈ। ਇਹ ਜਿੰਨੇ ਧਰਮ ਨੇ ਇਹਨਾਂ ਦੇ ਵੱਖੋ ਵੱਖਰੇ ਭੇਖ ਨੇ, ਲਿਬਾਸ ਨੇ। ਇੱਕ ਧਰਮ ਦਾ ਭੇਖ ਦੂਸਰੇ ਧਰਮ ਦੇ ਨਾਲ ਮੇਲ ਨਹੀਂ ਖਾਂਦਾ। ਇੱਕ ਧਰਮ ਦੀ ਪਹਿਚਾਣ ਇਹ ਹੈ ਕਿ ਉਹ ਬਿਲਕੁਲ ਸਿਰ ਤੋਂ ਮੋਨੇ, ਕੇਸ ਕਟਾ ਕੇ ਤੇ ਬਿਲਕੁਲ ਰੋਡੇ ਨੇ, ਤੇ ਦੂਸਰੇ ਧਰਮ ਵਾਲੇ ਸਿਰ ਦੇ ਉੱਪਰ ਜਟਾਵਾਂ ਬਣਾਈਆਂ, ਉਹ ਜਟਾਂ ਵਧਾਈਆਂ ਹੋਈਆਂ।
ਇੱਕ ਧਰਮ ਦੇ ਲੋਕ ਤੇ ਉਹਨਾਂ ਦੀ ਪਹਿਚਾਣ ਹੀ ਇਹ ਹੈ ਕਿ ਲੰਮਾ ਚੋਲਾ ਪਾਇਆ, ਸਾਰੇ ਸਰੀਰ ਨੂੰ ਢੱਕਿਆ ਹੋਇਆ, ਉਹਨਾਂ ਦੀ ਪਹਿਚਾਣ ਇਹ ਹੈ। ਤੇ ਦੂਸਰਾ ਜਿਹੜਾ ਧਰਮ ਹੈ ਉਹ ਬਿਲਕੁਲ ਸਿਰ ਤੋਂ ਲੈ ਕੇ ਪੈਰਾਂ ਤੱਕ ਨਗਨ ਹੈ, ਉਹਦੀ ਆਪਣੀ ਪਹਿਚਾਣ ਹੈ। ਇਹ ਜਿੰਨੇ ਵੀ ਧਰਮ ਨੇ ਇਹਨਾਂ ਦੇ ਵੱਖ-ਵੱਖ ਲਿਬਾਸ, ਵੱਖ-ਵੱਖ ਇਹਨਾਂ ਦੇ ਭੇਖ, ਤੇ ਇੱਕ ਦਾ ਦੂਸਰੇ ਦੇ ਨਾਲ ਮੇਲ ਨਹੀਂ ਖਾਂਦਾ। ਤੇ ਇਹ ਜੇ ਗੁਰਮੁਖੋ ਭੇਖ ਸਾਡੀ ਰਹਿਨੁਮਾਈ ਨਾ ਕਰਨ ਚਿੰਨ੍ਹ, ਤੇ ਫਿਰ ਗੁਰਮੁਖੋ ਦੁਨੀਆ ਦਾ ਚੱਲਣਾ ਮੁਸ਼ਕਲ ਹੋ ਜਾਣਾ। ਇਹ ਜਿੰਨੀਆਂ ਭਾਸ਼ਾਵਾਂ ਨੇ, ਇਹਨਾਂ ਦੇ ਜਿੰਨੇ ਅੱਖਰ ਨੇ, ਇਹ ਵੀ ਤੇ ਇੱਕ ਚਿੰਨ੍ਹ ਨੇ, ਇਹ ਵੀ ਤੇ ਇੱਕ ਨਿਸ਼ਾਨ ਨੇ ਜਿਹੜੇ ਸਾਨੂੰ ਪਹਿਚਾਣ ਦਿੰਦੇ ਨੇ, ਜ਼ਿੰਦਗੀ ਜਿਉਣ ਦਾ ਢੰਗ ਦੱਸਦੇ ਨੇ। ਹਰ ਇੱਕ ਅੱਖਰ ਉਹ ਗੁਰਮੁਖੋ ਇੱਕ ਚਿੰਨ੍ਹ ਹੀ ਹੈ। ਇਸੇ ਤਰ੍ਹਾਂ ਜਿੰਨੇ ਧਰਮ ਨੇ ਇਹਨਾਂ ਦੇ ਆਪੋ ਆਪਣੇ ਲਿਬਾਸ, ਆਪੋ ਆਪਣੇ ਭੇਖ ਨੇ। ਪਰ ਕਈ ਵਾਰੀ ਐਸਾ ਹੁੰਦਾ ਹੈ, ਵੇਖੋ ਕੋਈ ਮਿਲਟਰੀ 'ਚ ਭਰਤੀ ਹੋਇਆ ਹੈ ਤੇ ਉਹਨੂੰ ਉੱਥੋਂ ਦਾ ਭੇਖ, ਉੱਥੋਂ ਦੀ ਵਰਦੀ ਮਿਲ ਗਈ, ਉਹਨੇ ਵਰਦੀ ਪਾਈ ਤੇ ਅਸੀਂ ਕਹਿੰਦੇ ਹਾਂ ਇਹ ਮਿਲਟਰੀ ਵਾਲਾ ਹੈ। ਇੱਕ ਪੁਲਿਸ 'ਚ ਭਰਤੀ ਹੋਇਆ ਹੈ, ਉਹਨੂੰ ਪੁਲਿਸ ਦੀ ਵਰਦੀ ਮਿਲ ਗਈ, ਉਹਨੇ ਪਹਿਨ ਲਈ, ਅਸੀਂ ਕਹਿੰਦੇ ਹਾਂ ਇਹ ਪੁਲਿਸ ਵਾਲਾ ਹੈ। ਤੇ ਇੱਕ ਬੰਦਾ ਗੁਰਮੁਖੋ ਨਾ ਮਿਲਟਰੀ ਵਿੱਚ ਭਰਤੀ ਹੋਇਆ ਹੋਵੇ, ਨਾ ਉਹ ਪੁਲਿਸ ਵਿੱਚ ਭਰਤੀ ਹੋਇਆ ਹੋਵੇ, ਤੇ ਉਹ ਪੁਲਿਸ ਦੀ ਜਾਂ ਮਿਲਟਰੀ ਦੀ ਵਰਦੀ ਸੁਆ ਕੇ ਪਾ ਕੇ ਤੁਰਿਆ ਫਿਰੇ, ਤੇ ਗੁਰਮੁਖੋ ਉਹਦੀ ਜਿਹੜੀ ਪਾਈ ਹੋਈ ਵਰਦੀ ਨੂੰ ਫਿਰ ਸਰਕਾਰ ਦੁਆਰਾ ਗ੍ਰਿਫਤਾਰ ਵੀ ਕਰ ਲਿਆ ਜਾਂਦਾ ਹੈ, ਕਿਉਂਕਿ ਉਹਦੀ ਪਾਈ ਹੋਈ ਵਰਦੀ ਨਕਲੀ ਹੈ, ਉਹਨੇ ਨਕਲ ਕੀਤੀ ਏ, ਉਹਨੂੰ ਮਿਲਟਰੀ ਵਿੱਚ ਤੇ ਭਰਤੀ ਕੀਤਾ ਹੀ ਨਹੀਂ, ਉਹਨੂੰ ਪੁਲਿਸ ਵਿੱਚ ਤੇ ਭਰਤੀ ਕੀਤਾ ਹੀ ਨਹੀਂ। ਤੇ ਕਈ ਵਾਰੀ ਤੁਸੀਂ ਖਬਰਾਂ ਪੜ੍ਹਦੇ ਹੋ ਵੀ ਫਲਾਣਾ ਬੰਦਾ ਪੁਲਿਸ ਦੀ ਨਕਲੀ ਵਰਦੀ ਪਾ ਕੇ ਤੇ ਲੋਕਾਂ ਦੇ ਨਾਲ ਠੱਗੀਆਂ ਕਰਦਾ ਰਿਹਾ, ਉਹਨੂੰ ਫਿਰ ਸਜ਼ਾ ਦਿੱਤੀ ਜਾਂਦੀ ਏ, ਗ੍ਰਿਫਤਾਰ ਕੀਤਾ ਜਾਂਦਾ। ਬਸ ਇਨ ਬਿਨ ਧਰਮ ਦੇ ਅੰਦਰ ਵੀ ਇਹ ਕੁਝ ਹੋ ਗਿਆ। ਕਈਆਂ ਨੇ ਧਰਮ ਦਾ ਬਾਣਾ ਤੇ ਪਹਿਨ ਲਿਆ, ਪਰ ਬਾਣੀ ਅੰਦਰ ਹੈ ਕੋਈ ਨਹੀਂ। ਬਾਣਾ ਤੇ ਪਹਿਨੇ ਹੈ। ਵੇਖੋ ਜਿਹਨੇ ਨਕਲੀ ਵਰਦੀ ਪਾਈ ਏ ਉਹ ਛੇਤੀ ਫੜਿਆ ਜਾਂਦਾ ਹੈ, ਪਰ ਜਿਹਨੇ ਧਰਮ ਦਾ ਭੇਖ ਧਾਰਨ ਕੀਤਾ ਹੈ ਉਹਦੇ ਕੋਲ ਤੇ ਬੜਾ ਸਮਝਬਾਜ਼ ਬੰਦਾ, ਛੇਤੀ ਕਿਤੇ ਪਤਾ ਹੀ ਨਹੀਂ ਲੱਗਦਾ ਵੀ ਇਹ ਧਰਮੀ ਹੈ ਜਾਂ ਇਹ ਪਖੰਡੀ ਹੈ। ਉਹ ਤੇ ਜਦੋਂ ਗੁਰਮੁਖੋ ਕੋਈ ਬਿਲਕੁਲ ਉਹਦੇ ਤੋਂ ਲੁੱਟਿਆ ਜਾਂਦਾ ਹੈ ਨਾ, ਫਿਰ ਪਤਾ ਲੱਗਦਾ ਵੀ ਇਹਦੇ ਕੋਲ ਤੇ ਇਕੱਲਾ ਭੇਖ ਹੀ ਏ, ਧਰਮ ਤੇ ਹੈ ਹੀ ਨਹੀਂ। ਫਿਰ ਸਮਝ ਬੰਦੇ ਨੂੰ ਪੈਂਦੀ। ਵੇਖੋ ਦੁਨੀਆ ਦੇ ਅੰਦਰ ਬਹੁਤ ਸਾਰੀਆਂ ਦੁਕਾਨਾਂ ਨੇ। ਵੇਖੋ ਇੱਕ ਬੰਦੇ ਨੇ ਕੱਪੜੇ ਦੀ ਦੁਕਾਨ ਅੰਦਰ ਕੱਪੜਾ ਤੇ ਹੈ ਹੀ ਨਹੀਂ, ਬਾਹਰ ਬੜਾ ਵੱਡਾ ਬੋਰਡ ਲਾਇਆ ਵੀ ਫਲਾਣਾ ਕਲਾਥ ਹਾਊਸ, ਇੱਕ ਬੰਦੇ ਨੇ ਕੋਈ ਸੌਦੇ ਦੀ ਦੁਕਾਨ ਪਾਈ ਕਰਿਆਨੇ ਦੀ ਤੇ ਲਿਖਿਆ ਫਲਾਣਾ ਕਰਿਆਨਾ ਸਟੋਰ, ਤੇ ਅੰਦਰ ਕਰਿਆਨਾ ਹੈ ਹੀ ਨਹੀਂ। ਬੰਦੇ ਨੂੰ ਅਕਸਰ ਮੁਸ਼ੱਕਤ ਤੇ ਪਏਗੀ, ਸੌਦਾ ਲੈਣ ਗਿਆ ਆ, ਜਿਹੜੇ ਦਸ ਕਦਮ ਤੁਰ ਕੇ ਗਿਆ, ਦਸ ਵਾਪਸ ਆਉਣਾ ਪਿਆ, ਖਾਲੀ ਮੁੜ ਕੇ ਨਿਰਾਸ਼ਤਾ ਪੱਲੇ ਪਈ। ਬੋਰਡ ਤੇ ਬਹੁਤ ਵੱਡਾ ਲਾਇਆ, ਪਰ ਅੰਦਰ ਉਹ ਸੌਦਾ ਹੈ ਹੀ ਨਹੀਂ। ਬਸ ਇਨ ਬਿਨ ਗੁਰਮੁਖੋ ਧਰਮ ਦੀ ਗੱਲ ਜੇ। ਅੱਜ ਸਾਡੇ ਕੋਲ ਚਿੰਨ੍ਹ ਤੇ ਧਰਮ ਦੇ ਹੈ, ਲਿਬਾਸ ਭੇਖ ਤੇ ਧਰਮ ਦਾ ਹੈ, ਪਰ ਸਾਡੇ ਕੋਲ ਧਰਮ ਹੈ ਹੀ ਨਹੀਂ। ਸਾਡੇ ਕੋਲ ਬਾਣਾ ਤੇ ਹੈ ਬਹੁਤਿਆਂ ਦੇ ਕੋਲ, ਪਰ ਬਾਣੀ ਤੇ ਹੈ ਹੀ ਨਹੀਂ। ਸਤਿਗੁਰੂ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਮਹਾਰਾਜ ਇਸੇ ਨੂੰ ਕਹਿੰਦੇ ਨੇ ਕਿ ਭੇਖ ਦਿਖਾਏ ਜਗਤ ਕੋ ਲੋਕਨ ਕੋ ਬਸ ਕੀਨ, ਅੰਤ ਕਾਲ ਕਾਤੀ ਕਟਿਓ ਬਾਸ ਨਰਕ ਮਹਿ ਲੀਨ। ਲੋਕਾਂ ਨੂੰ ਭੇਖ ਦਿਖਾ ਕੇ, ਧਰਮੀ ਬਣ ਕੇ, ਲਿਬਾਸ ਦਿਖਾ ਕੇ ਤੇ ਬੰਦੇ ਨੇ ਲੁੱਟਿਆ, ਆਪਣੇ ਵਸ ਵਿੱਚ ਕਰ ਲਿਆ। ਪਰ ਮਹਾਰਾਜ ਕਹਿਣ ਲੱਗੇ ਉਹ ਤੇ ਭੇਖੀ ਨੇ, ਸਾਰੇ ਹੀ ਦੇਸ਼ ਕੋ ਦੇਖ ਰਹੇ ਹੋ ਮਤ, ਕੋਊ ਨਾ ਦੇਖੀਅਤ ਪ੍ਰਾਨਪਤੀ ਕੇ। ਸਾਰੇ ਦੇਸ਼ ਦੇ ਮਤਾਂ ਮਤਾਂਤਰਾਂ ਧਰਮਾਂ ਨੂੰ ਦੇਖ ਲਿਆ, ਕੋਈ ਨਹੀਂ ਮਿਲਿਆ ਜਿਹੜਾ ਪਰਮਾਤਮਾ ਦੇ ਵਿੱਚ ਰੰਗਿਆ ਹੋਵੇ, ਪਰਮਾਤਮਾ ਦੇ ਵਿੱਚ ਅਭੇਦ ਹੋਵੇ। ਇਸ ਲਈ ਸਤਿਗੁਰੂ ਗੁਰੂ ਤੇਗ ਬਹਾਦਰ ਜੀ ਕਹਿਣ ਲੱਗੇ ਇਹ ਤੇ ਉਪਰਾਮਤਾ ਦਾ ਲਿਬਾਸ ਹੈ, ਸੰਸਾਰ ਦੇ ਅੰਦਰ ਉਹਦੇ ਕੋਲ ਹੈ ਜਿਹੇ ਵਿਖਿਆ ਸਗਲੀ ਤਜੀ। ਮਾਇਆ ਹੈ ਪਰ ਮਾਇਆ ਤੋਂ ਨਿਰਲੇਪ ਰਹਿੰਦਾ, ਮਾਇਆ ਹੈ, ਘਰ ਪਰਿਵਾਰ ਬੱਚੇ ਨੇ, ਕਾਰੋਬਾਰ ਹੈ, ਪਰ ਇਹਨਾਂ ਚੀਜ਼ਾਂ ਤੋਂ ਉਪਰਾਮ ਰਹਿਣ ਵਾਲਾ ਜਿਹਦੇ ਅੰਦਰ ਪਰਮਾਤਮਾ ਦਾ ਵਾਸਾ ਹੈ। ਮਹਾਰਾਜ ਕਹਿਣ ਲੱਗੇ ਤੇਹ ਨਰ ਮਾਥੈ ਭਾਗ, ਉਹਦੇ ਮੱਥੇ ਦੇ ਵੱਡੇ ਭਾਗ ਨੇ। ਸਭ ਕੁਝ ਹੋਣ ਦੇ ਬਾਵਜੂਦ ਵੀ ਉਹ ਪਰਮਾਤਮਾ ਨਾਲ ਜੁੜਿਆ। ਜਿਹਨੂੰ ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿਣ ਲੱਗੇ ਭਗਤ ਵੱਡਾ ਰਾਜਾ ਜਨਕ ਹੈ, ਗੁਰਮੁਖ ਮਾਇਆ ਵਿੱਚ ਉਦਾਸੀ। ਰਾਜ ਵੀ ਹੈ, ਮਾਇਆ ਵੀ ਹੈ, ਨੌਕਰ ਚਾਕਰ ਸਾਰੇ ਦੇਸ਼ ਤੇ ਹੁਕਮ ਚੱਲਦਾ ਹੈ, ਪਰ ਫਿਰ ਵੀ ਉਪਰਾਮਤਾ ਧਾਰਨ ਕਰਕੇ ਪ੍ਰਭੂ ਪਰਮਾਤਮਾ ਨਾਲ ਜੁੜਿਆ। ਜਿਹ ਵਿਖਿਆ ਸਗਲੀ ਤਜੀ ਲਿਓ ਭੇਖ ਬੈਰਾਗ, ਕਹੋ ਨਾਨਕ ਸੁਨ ਰੇ ਮਨਾ ਤੇਹ ਨਰ ਮਾਥੈ ਭਾਗ। ਉਹਨੇ ਬਿਖ ਰੂਪੀ ਜ਼ਹਿਰ ਜਿਹੜੀ ਹੈ, ਮਾਇਆ ਹੈ, ਇਹਦੇ ਮੋਹ ਨੂੰ ਤਿਆਗ ਦਿੱਤਾ ਹੈ ਔਰ ਇਹਦੇ ਤੋਂ ਉਦਾਸ ਰਹਿੰਦਾ ਹੈ। ਬਹੁਤਾ ਇਹਦੇ ਨਾਲ ਨੇਹ ਨਹੀਂ ਕਰਦਾ, ਆ ਗਈ ਤੇ ਤਾਂ ਵੀ ਕੋਈ ਬਾਤ ਨਹੀਂ, ਚਲੀ ਗਈ ਤੇ ਤਾਂ ਵੀ ਕੋਈ ਗੱਲ ਨਹੀਂ। ਦੁਨੀਆਦਾਰ ਬੰਦਾ ਤੇ ਗੁਰਮੁਖੋ ਇਹ ਤੇ ਜਦੋਂ ਆਉਂਦੀ ਏ ਉਦੋਂ ਹੰਕਾਰੀ ਹੋ ਜਾਂਦਾ ਹੈ, ਤੇ ਜਦੋਂ ਚਲੀ ਜਾਂਦੀ ਏ ਉਦੋਂ ਰੋਣ ਲੱਗ ਜਾਂਦਾ, ਕੁਰਲਾਉਣ ਲੱਗ ਜਾਂਦਾ।
ਭਗਤ ਰਵਿਦਾਸ ਜੀ ਮਹਾਰਾਜ ਕਹਿੰਦੇ ਨੇ, ਮਾਟੀ ਕੋ ਪੁੱਤਰਾ ਕੈਸੇ ਨਚਤ ਹੈ, ਦੇਖੈ ਦੇਖੈ ਸੁਣੈ ਬੋਲੇ, ਦੌਰਿਓ ਫਿਰਤ ਹੈ, ਜਬ ਕਛ ਪਾਵੈ ਤਬ ਗਰਬ ਕਰਤ ਹੈ, ਮਾਇਆ ਗਈ ਤਬ ਰੋਵਨ ਲਗਤ ਹੈ। ਸਾਡੀ ਤੇ ਇਹ ਹਾਲਤ ਏ, ਪਰ ਜਿਹੜਾ ਪਰਮਾਤਮਾ ਨਾਲ ਜੁੜਿਆ ਨਾ, ਉਹ ਗੁਰਮੁਖੋ ਦੋਨਾਂ ਚੀਜ਼ਾਂ ਵਿੱਚ ਹੀ ਇਹਨਾਂ ਤੋਂ ਉੱਪਰ ਰਹਿੰਦਾ। ਆ ਗਈ ਤੇ ਤਾਂ ਵੀ ਕੋਈ ਗੱਲ ਨਹੀਂ, ਚਲੀ ਗਈ ਤੇ ਤਾਂ ਵੀ ਕੋਈ ਗੱਲ ਨਹੀਂ, ਉਹਨੇ ਤੇ ਪਰਮਾਤਮਾ ਵੱਲ ਜੁੜਿਆ ਰਹਿਣਾ, ਸਿਮਰਨ ਵਿੱਚ ਜੁੜਿਆ ਰਹਿਣਾ। ਸਤਿਗੁਰੂ ਕਿਰਪਾ ਕਰਨ। ਇਹ ਸੀ ਸੰਖੇਪ ਜੀ ਵਿਚਾਰ। ਵਿਚਾਰਾਂ ਕਰਦਿਆਂ ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ ਦੇਣੀ। ਸਤਿਗੁਰੂ ਅੱਗੇ ਤੋਂ ਸੁਮੱਤ ਬਖਸ਼ਣ। ਸਾਰੇ ਮਾਈ ਭਾਈ ਦੀ ਹਾਜ਼ਰੀ ਆਪਣੇ ਦਰ ਤੇ ਪ੍ਰਵਾਨ ਕਰਨ। ਬੜੇ ਪਿਆਰ ਦੇ ਨਾਲ ਭਾਵੇਂ ਥੋੜੇ ਸਮੇਂ ਵਾਸਤੇ ਤੁਸੀਂ ਸੁਣਦੇ ਹੋ, ਪਰ ਬੜੇ ਇਕਾਗਰ ਚਿੱਤ ਦੇ ਨਾਲ ਸੁਣਦੇ ਹੋ। ਮਹਾਰਾਜ ਤੁਹਾਡਾ ਸਭਨਾਂ ਦਾ ਭਲਾ ਕਰਨ। ਹੋਈਆਂ ਬੇਅੰਤ ਭੁੱਲਾਂ ਦੀ ਖਿਮਾ ਬਖਸ਼ਦੇ ਹੋਏ ਫਤਿਹ ਦੀ ਸਾਂਝ ਕਰੋ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।